ਨਮਸਕਾਰ, ਆਦਾਬ, ਗੁਰਚਰਨ ਥਿੰਦ ਵੱਲੋਂ। ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਸੁਣਿਆ ਤੁਸੀਂ? ਸੱਚੀ ਮੁੱਚੀ ਜ਼ਿੰਦਗੀ ਦੇ ਰੰਗ ਬਦਲਦੇ ਰਹਿੰਦੇ ਨੇ। ਕਹਿੰਦੇ ਆ ਜਦੋਂ ਮੀਂਹ ਪੈਂਦਾ ਨਾ ਤੇ ਮੀਂਹ ਤੋਂ ਬਾਅਦ ਸੱਤ ਰੰਗੀ ਪੀਂਘ ਨਿਕਲਦੀ ਹੈ, ਤੇ ਜਿਹੜਾ ਵੀ ਉਸ ਸੱਤ ਰੰਗੀ ਪੀਂਘ ਵੱਲ ਵੇਂਹਦਾ ਹੈ ਨਾ ਤੇ ਉਹ ਰੰਗਾਂ ਨੂੰ ਵੀ ਗਿਣਨ ਲੱਗ ਪੈਂਦਾ ਹੈ। ਵਿਬਗਿਓਰ, ਵਾਇਲਟ ਹੈ, ਇੰਡੀਗੋ ਹੈ, ਔਰੰਜ ਹੈ, ਰੈੱਡ ਹੈ, ਤੇ ਉਹ ਪੀਂਘ ਵੇਂਹਦਿਆਂ ਵੇਂਹਦਿਆਂ ਅਲੋਪ ਹੋ ਜਾਂਦੀ ਹੈ। ਤੇ ਜ਼ਿੰਦਗੀ ਦੇ ਰੰਗ ਵੀ ਇਸੇ ਤਰ੍ਹਾਂ ਹੀ ਬਦਲਦੇ ਰਹਿੰਦੇ ਨੇ। ਜ਼ਿੰਦਗੀ ਦੇ ਰੰਗਾਂ ਨੂੰ ਅਗਰ ਅਸੀਂ ਲੈ ਕੇ ਤੁਰੀਏ ਤਾਂ ਮੈਨੂੰ ਲੱਗਦਾ ਕਿ ਅਸੀਂ ਤਾਂ ਜਵਾਨੀ, ਬਚਪਨ ਤੋਂ ਲੈ ਕੇ ਜਵਾਨੀ, ਬੁਢਾਪਾ ਤੇ ਇਹਦੇ ਵੱਖੋ ਵੱਖਰੇ ਰੰਗ ਹਰ ਕੋਈ ਵੇਂਹਦਾ। ਤੇ ਹੁਣ ਤੇ ਇੱਥੋਂ ਤੱਕ ਹੋ ਗਿਆ ਕਿ ਬੱਚਾ ਅਜੇ ਮਾਂ ਦੀ ਕੁੱਖ 'ਚ ਹੁੰਦਾ ਤੇ ਨਾਲ ਹੀ ਰੰਗ ਆ ਜਾਂਦਾ, ਪਿੰਕ ਹੈ ਕਿ ਬਲੂ ਹੈ। ਤੇ ਫਿਰ ਬੱਚਾ ਜਵਾਨ ਹੁੰਦਾ ਤੇ ਫਿਰ ਜ਼ਿੰਦਗੀ ਦੇ ਵੱਖ-ਵੱਖ ਰੰਗਾਂ ਦੇ ਵਿੱਚ ਜਦੋਂ ਵੜਦਾ ਤੇ ਫਿਰ ਪਤਾ ਲੱਗਦਾ ਕਿ ਜ਼ਿੰਦਗੀ ਦਾ ਸੰਘਰਸ਼ ਕਿੱਡਾ ਵੱਡਾ ਹੈ। ਜਦੋਂ ਕਦੇ ਖੁਸ਼ਹਾਲੀ ਆ ਜਾਂਦੀ ਹੈ ਤੇ ਇੰਝ ਲੱਗਦਾ ਕਿ ਜਿਵੇਂ ਸਾਰਾ ਕੁਝ ਆਲੇ ਦੁਆਲੇ ਹਰਿਆ ਹੀ ਹਰਿਆ ਹੋਵੇ। ਤੇ ਜਦੋਂ ਉਦਾਸੀ ਹੁੰਦੀ ਹੈ ਤੇ ਫਿਰ ਇੰਝ ਲੱਗਦਾ ਕਿ ਘਸਮੁਸਾ ਛਾਇਆ ਹੋਇਆ ਹੈ, ਬਰਾਊਨ ਜਿਹਾ ਰੰਗ ਹੋ ਗਿਆ। ਤੇ ਜੇ ਕੋਈ ਸਾਡਾ ਬਹੁਤ ਪਿਆਰਾ ਸਾਡੇ ਤੋਂ ਵਿਛੜ ਜਾਵੇ ਤੇ ਬਿਲਕੁਲ ਕਾਲਾ ਹਨੇਰਾ ਛਾ ਜਾਂਦਾ ਹੈ। ਸੋ ਜ਼ਿੰਦਗੀ ਦੇ ਇਹਨਾਂ ਬਦਲਦੇ ਰੰਗਾਂ ਨੂੰ ਆਪਾਂ ਵੇਖਦੇ ਵੀ ਹਾਂ ਤੇ ਇਹਨਾਂ ਨੂੰ ਮਾਣਦੇ ਵੀ ਹਾਂ। ਤੇ ਗੱਲ ਇਹ ਹੈ ਕਿ ਅਸੀਂ ਇਹਨਾਂ ਰੰਗਾਂ ਨੂੰ ਵੇਖ ਕੇ ਕਿੰਨਾ ਕੁ ਖੁਸ਼ ਹੋਣਾ ਤੇ ਕਿੰਨਾ ਕੁ ਉਦਾਸ ਹੋਣਾ। ਜ਼ਿੰਦਗੀ ਦਾ ਮਾਪਦੰਡ, ਜ਼ਿੰਦਗੀ ਦਾ ਤੋਲ ਇਸ ਚੀਜ਼ ਦੇ ਉੱਪਰ ਬਹੁਤ ਜ਼ਿਆਦਾ ਨਿਰਭਰ ਹੁੰਦਾ। ਕਈ ਵਾਰੀ ਬਹੁਤ ਲੋਕ ਇਹੋ ਜਿਹੇ ਨੇ ਜਿਹੜੀ ਛੋਟੀ ਜਿਹੀ ਕਾਮਯਾਬੀ ਵੇਖ ਕੇ ਬਹੁਤ ਖੁਸ਼ ਹੋ ਜਾਂਦੇ ਨੇ ਤੇ ਮੁੜ ਕੇ ਸੋਚਦੇ ਨੇ ਕਿ ਬਸ ਹੁਣ ਤਾਂ ਅਸੀਂ ਪਹਾੜੀ ਦੀ ਟੀਸੀ 'ਤੇ ਚੜ੍ਹ ਗਏ ਹਾਂ, ਹੁਣ ਨਹੀਂ ਅਸੀਂ ਥੱਲੇ ਉਤਰਦੇ। ਪਰ ਗੱਲ ਇੰਝ ਨਹੀਂ ਜੇ ਹੁੰਦੀ। ਕਦੇ ਵੀ ਕਿਤੇ ਵੀ ਕੋਈ ਵੀ ਚੀਜ਼ ਟਿਕਦੀ ਨਹੀਂ ਹੈ। ਜ਼ਿੰਦਗੀ ਦਾ ਕੋਈ ਵੀ ਰੰਗ ਕਦੇ ਸਥਿਰ ਨਹੀਂ ਰਹਿੰਦਾ। ਤੇ ਅਸੀਂ ਐਵੇਂ ਹੀ ਦੂਜਿਆਂ ਦੇ ਰੰਗ ਵੇਖ ਵੇਖ ਕੇ ਤੇ ਕਈ ਵਾਰੀ ਆਪ ਡੂੰਘਾਣਾਂ 'ਚ ਚਲੇ ਜਾਂਦੇ ਹਾਂ ਤੇ ਫਿਰ ਮੁੜ ਕੇ ਉਸ ਡੂੰਘਾਣ ਦੇ ਵਿੱਚੋਂ ਨਿਕਲਣ ਦਾ ਸਾਨੂੰ ਕੋਈ ਰਾਹ ਖੈੜਾ ਹੀ ਨਹੀਂ ਲੱਭਦਾ। ਵੇਖੋ, ਜ਼ਿੰਦਗੀ ਇੱਕ ਬੜਾ ਲੰਬਾ ਤੇ ਚੌੜਾ ਤੇ ਬਹੁਤ ਹੀ, ਕਹਿੰਦੇ ਨੇ ਖੰਨਿਓ ਤਿੱਖੀ ਤੇ ਵਾਲੋਂ ਨਿੱਕੀ, ਇਹ ਇਸ ਪੈਂਡੇ ਵਰਗੀ ਜ਼ਿੰਦਗੀ ਹੈ। ਤੇ ਇਸ ਜ਼ਿੰਦਗੀ ਨੂੰ ਸੌਖਿਆਂ ਕਰਨਾ, ਇਹਦੇ ਉੱਪਰ ਚੰਗੀ ਤਰ੍ਹਾਂ ਚੱਲਣਾ, ਇਹਦੇ ਉੱਪਰ ਹੌਸਲੇ ਤੇ ਸਬਰ ਸ਼ੁਕਰ ਦੇ ਨਾਲ ਚੱਲਣਾ ਜਿਹੜਾ, ਇਹ ਹਰ ਵਿਅਕਤੀ ਦੇ ਆਪਣੇ ਹੱਥ ਵਿੱਚ ਹੈ। ਕਹਿੰਦੇ ਨੇ ਧਰਮ ਇੱਕ ਸਾਡੀ ਬਹੁਤ ਵੱਡੀ ਆਸਥਾ ਹੈ। ਬੱਚਾ ਜੰਮਦਾ, ਅਸੀਂ ਉਹਦੇ ਛੋਟੇ ਛੋਟੀਆਂ ਧਾਰਮਿਕ ਰਹੁ ਰੀਤਾਂ ਨਿਭਾਉਂਦੇ ਹਾਂ, ਸਾਡੇ ਮਨ ਨੂੰ ਤਸੱਲੀ ਹੁੰਦੀ ਹੈ ਕਿ ਅਸੀਂ ਰੱਬ ਦੇ ਬਹੁਤ ਨੇੜੇ ਹੋ ਗਏ ਹਾਂ, ਅਸੀਂ ਰੱਬ ਦਾ ਸ਼ੁਕਰ ਕਰ ਲਿਆ। ਤੇ ਉਹ ਆਸਥਾ ਬੱਚੇ ਦੇ ਨਾਲ ਜਨਮ ਤੋਂ ਹੀ ਜੁੜ ਜਾਂਦੀ ਹੈ। ਤੇ ਕਈ ਵਾਰੀ ਅਸੀਂ ਆਪਣੀਆਂ ਕਾਮਯਾਬੀਆਂ ਲਈ, ਅਸੀਂ ਆਪਣੀਆਂ ਪ੍ਰਾਪਤੀਆਂ ਲਈ ਆਪਣੇ ਆਪ ਨੂੰ ਬਹੁਤ ਮਹੱਤਵਪੂਰਨ ਸਮਝ ਲੈਂਦੇ ਹਾਂ ਤੇ ਜਦੋਂ ਕੋਈ ਨਾਕਾਮੀ ਹੁੰਦੀ ਹੈ ਤੇ ਫਿਰ ਅਸੀਂ ਰੱਬ ਨੂੰ ਦੋਸ਼ ਦਿੰਦੇ ਹਾਂ। ਭਾਈ ਗੱਲ ਸੁਣੋ, ਗੱਲ ਇੰਝ ਨਹੀਂ ਜੀ ਹੁੰਦੀ। ਗੱਲ ਇਹ ਹੁੰਦੀ ਹੈ ਕਿ ਜੋ ਵੀ ਚੰਗਾ ਮਾੜਾ ਸਾਡੀ ਜ਼ਿੰਦਗੀ 'ਚ ਵਾਪਰਦਾ ਉਹ ਸਾਡਾ ਆਪਣਾ ਹੁੰਦਾ ਤੇ ਸਾਨੂੰ ਉਹਨੂੰ ਕਬੂਲ ਕਰਨਾ ਹੁੰਦਾ। ਕਈ ਵਾਰੀ ਅਸੀਂ ਐਵੇਂ ਆਪਣੇ ਘਰ ਦੇ ਵਿੱਚ ਦੂਜਿਆਂ ਨੂੰ ਦੋਸ਼ ਦੇਈ ਜਾਂਦੇ ਹਾਂ ਵੀ ਮੇਰੀ ਨੌਕਰੀ ਤਾਂ ਤੂੰ ਛੁਡਾਤੀ, ਮੈਂ ਤਾਂ ਭਾਈ ਬਹੁਤ ਤਾਂਹ ਚੜ੍ਹ ਜਾਣਾ ਸੀਗਾ, ਜੇ ਇੰਝ ਨਾ ਨਾ ਘਰ 'ਚ ਹੁੰਦਾ ਤਾਂ ਭਾਈ ਅੱਜ ਮੈਂ ਕਿਤੇ ਦੇ ਕਿਤੇ ਪਹੁੰਚੀ ਹੋਣਾ ਸੀ। ਮੈਂ ਵੀ ਕਈ ਵਾਰੀ ਕਹਿੰਦੀ ਹੁੰਦੀ ਹਾਂ ਬਈ ਜੇ ਮੈਂ ਇੰਨਾ ਪੜ੍ਹੀ ਸੀ, ਹਾਏ ਮੇਰਾ ਜੀਅ ਕਰਦਾ ਸੀ ਮੈਂ ਵਕਾਲਤ ਕਰ ਲੈਂਦੀ, ਤੇ ਫਿਰ ਕੀ ਹੋ ਜਾਣਾ ਸੀ ਭਲਾ, ਫਿਰ ਕਿਹੜਾ ਮੈਂ ਉੱਥੇ ਮਾਰਕਾ ਮਾਰ ਲੈਣਾ ਸੀ। ਗੱਲ ਤਾਂ ਸੈਟਿਸਫੈਕਸ਼ਨ ਦੀ ਹੈ। ਮੈਨੂੰ ਇੱਕ ਹੋਰ ਛੋਟੀ ਜਿਹੀ ਗੱਲ ਆਉਂਦੀ ਹੈ ਚੇਤੇ ਕਿ ਇੱਕ ਵਾਰੀ ਮੈਂ ਤੇ ਮੇਰੇ ਫਾਦਰ, ਅਸੀਂ ਛੋਟਾ ਜਿਹਾ ਸਾਡਾ ਸ਼ਹਿਰ ਸੀ ਜੰਡਿਆਲਾ, ਉਹਦੇ ਵਿੱਚੋਂ ਲੰਘ ਰਹੇ ਸਾਂ। ਤਾਂ ਮੇਰੇ ਪਿਤਾ ਜੀ ਨੂੰ ਜਾਂਦੇ ਹੀ ਕਿਸੇ ਦੁਕਾਨ ਦੇ ਕੋਲ ਅਸੀਂ ਪਹੁੰਚੇ ਤਾਂ ਉਹਨਾਂ ਨੇ ਜਾਂਦੇ ਪੁੱਛਿਆ, ਹੇਡਮਾਸਟਰ ਸਾਹਿਬ ਕੀ ਹਾਲ ਹੈ ਜੀ, ਰਾਜੀ ਖੁਸ਼? ਕਹਿੰਦੇ ਜੀ ਖੁਸ਼ੀ ਦੀ ਕਿਹੜੀ ਗੱਲ ਹੈ, ਖੁਸ਼ੀ ਤੇ ਅੰਦਰ ਹੁੰਦੀ ਹੈ। ਤੇ ਮੈਨੂੰ ਉਹ ਗੱਲ ਹਜੇ ਤੱਕ ਵੀ ਬੜੀ ਯਾਦ ਰਹਿੰਦੀ ਹੈ ਕਿ ਖੁਸ਼ੀ ਕਿਤੇ ਬਾਹਰ ਨਹੀਂ ਹੁੰਦੀ, ਖੁਸ਼ੀ ਦਾ ਰੰਗ ਜਿਹੜਾ ਉਹ ਸਾਡੇ ਅੰਦਰ ਹੀ ਫੁੱਟਦਾ ਹੈ। ਤੇ ਜੇ ਸਾਡੇ ਅੰਦਰ ਖੁਸ਼ੀ ਨਹੀਂ ਹੈ ਤੇ ਆਲੇ ਦੁਆਲੇ ਜਿੰਨਾ ਮਰਜ਼ੀ ਸਮਾਨ ਪਿਆ ਹੋਵੇ, ਉਹ ਖੁਸ਼ੀ ਬੇਮਾਇਨਾ ਹੋ ਜਾਂਦੀ ਹੈ। ਤੇ ਅਸੀਂ ਕਾਹਦੇ ਲਈ ਭੱਜੇ ਫਿਰਦੇ ਹਾਂ? ਖੁਸ਼ੀਆਂ ਵਾਸਤੇ। ਤੇ ਖੁਸ਼ੀ ਦਾ ਰੰਗ ਕਿਹੋ ਜਿਹਾ ਹੁੰਦਾ? ਲਾਲ ਸੂਹਾ, ਚਿਹਰਾ ਜਿਹੜਾ ਨਾ ਖਿੜ ਜਾਂਦਾ ਹੈ, ਗੱਲਾਂ 'ਤੇ ਲਾਲੀ ਆ ਜਾਂਦੀ ਹੈ। ਦੇਖੋ ਵਿਆਹ ਸ਼ਾਦੀਆਂ ਹੁੰਦੀਆਂ ਨੇ ਤੇ ਸਾਰਾ ਕੁਝ ਲਾਲੋ ਲਾਲ ਹੋਇਆ ਹੁੰਦਾ ਹੈ। ਵਿਆਹ ਸ਼ਾਦੀ ਦੇ ਉੱਪਰ ਮੁੰਡੇ ਨੂੰ ਵੀ ਕਹਿੰਦੇ ਨੇ ਬਈ ਤੂੰ ਹੀ ਲਾਲ ਪੱਗ ਬੰਨ੍ਹਣੀ ਹੈ, ਤੇ ਕੁੜੀ ਨੇ ਤਾਂ ਖੈਰ ਲਾਲ ਸੂਟ ਪਾਉਣਾ ਹੀ ਹੁੰਦਾ। ਤੇ ਉਹ ਲਾਲ ਰੰਗ ਜਿਹੜਾ ਉਸ ਵੇਲੇ ਦੀਆਂ ਖੁਸ਼ੀਆਂ ਦਾ ਪ੍ਰਤੀਕ ਹੈ। ਜ਼ਿੰਦਗੀ ਦੇ ਵਿੱਚ ਕਿੰਨਾ ਕੁ ਚਿਰ ਉਹ ਰੰਗ ਭਰਿਆ ਰਹਿੰਦਾ, ਇਹ ਸਾਡੇ ਆਪਣੇ 'ਤੇ ਨਿਰਭਰ ਕਰਦਾ ਹੈ। ਮੈਂ ਕਈ ਵਾਰੀ ਕਹਿੰਦੀ ਹੁੰਦੀ ਹਾਂ ਕੁੜੀਆਂ ਨੂੰ, ਬਈ ਅੱਜ ਕੱਲ੍ਹ ਜਿਹੜੇ ਅਸੀਂ ਬਹੁਤ ਤਾਮ ਝਾਮ ਵਾਲੇ ਪਾਉਂਦੇ ਹਾਂ ਨਾ ਡਰੈਸਿਸ, ਤੇ ਉਹ ਲਾਲ ਰੰਗ ਜਿਹੜਾ ਭਾਈ ਇਹ ਤਾਂ ਉਸੇ ਦਿਨ ਹੀ ਦੇਖਣਾ ਕਿਸੇ ਨੇ। ਜਿਉਂ ਹੀ ਤੁਸੀਂ ਸਹੁਰੇ ਘਰ ਜਾਣਾ ਤੇ ਉਹ ਲਾਲ ਘੱਗਰਾ ਉਤਾਰਨਾ ਤੇ ਜਿਹਨੇ ਥੱਲਿਓਂ ਰੰਗ ਨਿਕਲਣਾ, ਅਸਲ ਦੇ ਵਿੱਚ ਜ਼ਿੰਦਗੀ ਉਹਨੇ ਚਲਾਉਣੀ ਹੈ। ਸੋ ਖੁਸ਼ੀਆਂ ਦੇ ਰੰਗਾਂ ਨੂੰ ਮਾਣਨਾ ਜ਼ਰੂਰ ਹੈ, ਪਰ ਇਹ ਸਥਿਰ ਨਹੀਂ ਹੁੰਦੇ, ਇਹ ਬਹੁਤ ਥੋੜ੍ਹੇ ਸਮੇਂ ਲਈ ਹੁੰਦੇ ਨੇ। ਸੋ ਉਹਨਾਂ ਨੂੰ ਚਿਰ ਸਥਾਈ ਬਣਾਉਣ ਲਈ ਬੜਾ ਵੱਡਾ ਯਤਨ ਕਰਨਾ ਪੈਂਦਾ ਹੈ। ਮੈਂ ਬਹੁਤ ਸਾਰੇ ਘਰਾਂ ਦੇ ਵਿੱਚ ਦੇਖਦੀ ਹਾਂ ਕਿ ਜਿੱਥੇ ਸਾਰਾ ਕੁਝ ਹੈ, ਵਧੀਆ ਨੌਕਰੀਆਂ ਨੇ, ਵੱਡਾ ਘਰ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਫਿਰ ਵੀ ਅੰਦਰ ਕਿਤੇ ਨਾ ਕਿਤੇ ਇੱਕ ਖਲਾ ਹੈ। ਉਹ ਖਲਾ ਕਿਉਂ ਹੈ, ਕੀ ਕਾਰਨ ਹੈ, ਬੜਾ ਖੋਜ ਕਰਨ ਦਾ ਯਤਨ ਕਰਦੀ ਹਾਂ, ਬੜੀ ਵਾਰੀ ਸੋਚਦੀ ਹਾਂ ਬਈ ਕਿਉਂ ਐਸਾ ਹੋ ਰਿਹਾ ਹੈ ਕਿ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਚਿਹਰਿਆਂ 'ਤੇ ਰੌਣਕ ਨਹੀਂ ਹੈ। ਘਰ ਵਿੱਚ ਬੱਚਾ ਪੈਦਾ ਹੋਇਆ ਹੈ, ਜਿੱਥੇ ਬੜੀ ਖੁਸ਼ੀ ਹੋਣੀ ਚਾਹੀਦੀ ਹੈ, ਉੱਥੇ ਅੱਜ ਦੀ ਸਾਡੀ ਟੈਕਨੋਲੋਜੀ, ਅੱਜ ਦਾ ਸਾਡਾ ਜਿਹੜਾ ਫੋਨ ਤੋਂ ਹਰ ਕੰਮ ਵੇਖ ਕੇ ਅਸੀਂ ਕਰਨਾ ਹੈ, ਅਸੀਂ ਬੱਚਿਆਂ ਦਾ ਵਾਧਾ ਵੀ ਰੋਕ ਲੈਂਦੇ ਹਾਂ, ਉਹਨਾਂ ਦੀ ਗਰੋਥ ਨੂੰ ਰੋਕ ਲੈਂਦੇ ਹਾਂ ਕਿ ਇਹਨੂੰ ਆਹ ਨਹੀਂ ਖਾਣਾ, ਇਹਨੇ ਉਹ ਨਹੀਂ ਖਾਣਾ, ਡਾਕਟਰ ਨੇ ਕਿਹਾ ਉਹ ਨਹੀਂ ਕਰਨਾ, ਉਹ ਨਹੀਂ ਕਰਨਾ। ਅਤੇ ਉਹ ਜਿਹੜਾ ਬੱਚੇ ਦਾ ਜਿਹੜਾ ਪਿੰਕ ਰੰਗ ਹੁੰਦਾ ਨਾ, ਜੋ ਬਲੂ ਕਲਰ ਹੁੰਦਾ ਨਾ, ਉਹ ਅਸੀਂ ਪਹਿਲੇ 2-4 ਸਾਲਾਂ ਦੇ ਵਿੱਚ ਹੀ ਖਤਮ ਕਰ ਦਿੰਦੇ ਹਾਂ।
ਸੋ ਬਾਈ, ਕਦੀ ਕਦੀ ਬਜ਼ੁਰਗਾਂ ਤੇ ਵੀ ਵਿਸ਼ਵਾਸ ਕਰ ਲਿਆ ਕਰੋ, ਜਿਨ੍ਹਾਂ ਨੇ ਪਹਿਲੋਂ ਤੁਹਾਨੂੰ, ਤੁਹਾਡੇ ਕਹਿ ਲਓ ਘਰ ਵਾਲੇ ਨੂੰ ਜਾਂ ਤੁਹਾਨੂੰ ਪਾਲਿਆ ਸੀਗਾ। ਉਹ ਬਜ਼ੁਰਗਾਂ ਦੇ ਪੱਲੇ ਕੁਛ ਨਾ ਕੁਛ ਤਾਂ ਹੈਗਾ ਹੈ। ਇਹ ਨਾ ਸੋਚੋ ਬਈ ਜੇ ਉਹਨਾਂ ਨੇ ਡਾਈਪਰ ਨਹੀਂ ਲਾਇਆ ਸੀ ਤੇ ਇਹਨੂੰ ਡਾਈਪਰ ਲਾਉਣਾ ਆਉਣਾ ਹੀ ਨਹੀਂ ਹੈ। ਆ ਜਾਣਾ ਹੈ, ਚਿੰਤਾ ਨਾ ਕਰੋ। ਮਾੜਾ ਜਿਹਾ ਸਿੱਖਣ ਦੀ ਲੋੜ ਹੁੰਦੀ ਹੈ। ਹਾਂ, ਠੀਕ ਹੈ, ਖਾਣ ਦੀਆਂ ਕੁਛ ਚੀਜ਼ਾਂ ਅੱਜ ਕੱਲ੍ਹ ਨਵੀਆਂ ਆ ਗਈਆਂ ਨੇ, ਪਰ ਇਹ ਵੀ ਨਹੀਂ ਹੈ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਭੁੱਲ ਜਾਓ। ਸੋ ਬੱਚੇ ਦੇ ਬਚਪਨ ਦੇ ਰੰਗ ਨੂੰ ਇਹਨਾਂ ਤੂੰ ਤੂੰ ਮੈਂ ਮੈਂ ਦੇ ਵਿੱਚ ਬਿਲਕੁਲ ਖਤਮ ਨਾ ਕਰੋ। ਬੁਢਾਪੇ ਦਾ ਜਿਹੜਾ ਰੰਗ ਹੈ, ਜਿਹੜਾ ਤੁਹਾਡੇ ਘਰ ਦੇ ਵਿੱਚ ਇੱਕ ਤੀਜੀ ਜਨਰੇਸ਼ਨ ਰਹਿ ਰਹੀ ਹੈ, ਉਸ ਜਨਰੇਸ਼ਨ ਦਾ ਵੀ ਆਪਣਾ ਇੱਕ ਰੰਗ ਹੈ। ਉਹਨੇ ਵੀ ਜ਼ਿੰਦਗੀ ਦਾ ਉਹ ਲਾਲ ਰੰਗ ਮਾਣਿਆ ਸੀ ਤੇ ਇਸ ਵੇਲੇ ਉਹ ਜ਼ਿੰਦਗੀ ਦੇ ਢਲਾਣ ਵਾਲੇ ਰੰਗ ਵੱਲ ਨੇ, ਤੇ ਤੁਸੀਂ ਉਹਨਾਂ ਦੇ ਉਸ ਰੰਗ ਦੀ ਆਭਾ ਨੂੰ ਖਤਮ ਨਾ ਕਰੋ, ਉਹਨੂੰ ਵੀ ਉਸ ਤਰ੍ਹਾਂ ਬਰਕਰਾਰ ਰੱਖਣ ਦਾ ਰੰਗ ਯਤਨ ਕਰੋ। ਮੈਨੂੰ ਯਾਦ ਆਉਂਦਾ, ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਚਾਰ ਫੇਜ਼ਸ ਦੱਸੀਆਂ ਨੇ, ਬਚਪਨ ਹੈ, ਜਵਾਨੀ ਹੈ, ਫਿਰ ਗ੍ਰਹਿਸਤੀ ਹੈ, ਫਿਰ ਬੁਢਾਪਾ ਹੈ। ਸ਼ੇਕਸਪੀਅਰ ਕਹਿੰਦਾ 7 ਸਟੇਜਸ ਆਫ ਮੈਨ, 7 ਸਟੇਜਸ ਨੇ ਬੰਦੇ ਦੀਆਂ। ਤੇ ਇਹ ਜਿਹੜੀ ਦੁਨੀਆ ਹੈ ਨਾ, ਇਹ ਇੱਕ ਸਟੇਜ ਹੈ। ਹਰ ਬੰਦਾ ਇੱਥੇ ਆਉਂਦਾ, ਆਪਣਾ ਪਾਰਟ ਪਲੇ ਕਰਦਾ ਤੇ ਇਸ ਪਲੇਟਫਾਰਮ ਤੋਂ, ਇਸ ਸਟੇਜ ਤੋਂ ਰੁਖਸਤ ਹੋ ਜਾਂਦਾ ਹੈ। ਸੋ ਜ਼ਿੰਦਗੀ ਦੇ ਉਹ ਸੱਤ ਰੰਗ, ਵਿਬਗਿਓਰ ਜਿਹੜੀ ਹੈ, ਉਹ ਸ਼ੇਕਸਪੀਅਰ ਨੇ ਜ਼ਿੰਦਗੀ ਨੂੰ ਇਹਨਾਂ ਸੱਤ ਰੰਗਾਂ ਦੇ ਨਾਲ ਬਿਆਨਿਆ। ਆਓ ਆਪਾਂ ਜ਼ਿੰਦਗੀ ਦੇ ਇਹਨਾਂ ਰੰਗਾਂ ਨੂੰ ਕਾਇਮ ਰੱਖੀਏ ਤੇ ਆਪਣੀਆਂ ਜ਼ਿੰਦਗੀ ਦੀਆਂ ਖੁਸ਼ੀਆਂ ਦੇ ਨਾਲ ਨਾਲ ਆਲੇ ਦੁਆਲੇ ਆਪਣੇ ਪਰਿਵਾਰ ਦੀਆਂ ਤੇ ਦੂਜਿਆਂ ਦੀਆਂ ਖੁਸ਼ੀਆਂ ਨੂੰ ਵੀ ਬਰਕਰਾਰ ਰੱਖੀਏ।